ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਜਿਹੜੇ ਧਰਨੇ ਲੱਗੇ ਹੋਏ ਨੇ, Jagjit Singh Dallewal ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੈ। ਅੱਜ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ ਨੇ, ਇਹਨਾਂ ਨੂੰ ਮੈਂ ਦਲਾਲ ਦੇ ਨਾਲ ਹੀ ਸੰਬੋਧਨ ਕਰਦਾ ਹੁੰਦਾ। ਇਹਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਹੋਈ ਸੀ। ਅੱਜ ਤਕਰੀਬਨ ਦੋ ਸੌ ਟ੍ਰੇਨ ਰੋਕੀ ਗਈ ਤੇ ਵੱਡੀਆਂ ਸੜਕਾਂ ਜਾਂ ਮੇਨ ਸੜਕਾਂ ਇਹਨਾਂ ਨੇ ਪੰਜਾਬ ਦੇ ਵਿੱਚ ਰੋਕੀਆਂ ਗਈਆਂ, ਜਾਮ ਕੀਤੇ ਨੇ ਇਹਨਾਂ ਨੇ ਰੋਡ। ਬਹੁਤ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਉਹ ਲੋਕ ਜਿਨ੍ਹਾਂ ਦੀਆਂ ਮੈਂ ਵੀਡੀਓ ਵੇਖੀਆਂ ਨੇ, ਕੋਈ ਦਵਾਈ ਲੈਣ ਚੱਲਿਆ ਸੀ, ਕੋਈ ਏਅਰਪੋਰਟ ਤੇ ਚੱਲਿਆ ਸੀ, ਜਾਣੀ ਕਿ ਕਿਸੇ ਦੀ ਇੰਟਰਵਿਊ ਸੀ। ਬਹੁਤ ਵੱਡੀ ਸਮੱਸਿਆ ਇਹਨਾਂ ਦਲਾਲਾਂ ਕਰਕੇ ਆਮ ਪੰਜਾਬ ਦੇ ਲੋਕਾਂ ਨੂੰ ਅੱਜ ਆ ਰਹੀ ਹੈ। ਇੱਥੇ ਮੈਂ ਬੇਨਤੀ ਕਰਨੀ ਹੈ ਕਿ ਐਮ ਐਸ ਪੀ ਮੰਗਦੇ ਨੇ ਸੈਂਟਰ ਸਰਕਾਰ ਕੋਲੋਂ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਵਿੱਚ ਸੱਤਰ ਪਰਸੈਂਟ ਮਜ਼ਦੂਰ ਹੈ ਜਿਹੜੇ ਰੋਜ਼ ਦੀ ਦਿਹਾੜੀ ਕਰਕੇ ਆਪਣਾ ਚੁੱਲ੍ਹਾ ਚਲਾਉਂਦੇ ਨੇ। ਅੱਜ ਉਹਨਾਂ ਨੂੰ ਸਟਕ ਕਰਕੇ ਰੱਖ ਦਿੱਤਾ ਇਹਨਾਂ ਨੇ। ਅਗਲੇ ਰੋਂਦੇ ਨੇ ਕਿ ਅਸੀਂ ਕਿੱਥੋਂ ਦਿਹਾੜੀ ਕਮਾਈਏ ਤੇ ਕਿਵੇਂ ਆਪਣੇ ਬੱਚਿਆਂ ਨੂੰ ਖਵਾਈਏ। ਔਰ ਇਹ ਦਲਾਲ ਬੇਸ਼ਰਮ ਹੋਏ ਨੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾ ਰਹੇ ਨੇ, ਜਦੋਂ ਕਿ ਮਜ਼ਦੂਰ ਇਹਨਾਂ ਤੋਂ ਬਹੁਤ ਦੁਖੀ ਨੇ, ਖਫਾ ਨੇ। ਮੈਂ ਦੋ ਤਿੰਨ ਕਰਤੂਤਾਂ ਤੁਹਾਨੂੰ ਦੱਸਣੀਆਂ ਨੇ ਇਹਨਾਂ ਦਲਾਲਾਂ ਦੀਆਂ, ਉਹ ਕਿਹੜੀਆਂ-ਕਿਹੜੀਆਂ ਨੇ। ਇੱਕ ਤਾਂ ਇਹ ਕਹਿੰਦੇ ਸੈਂਟਰ ਸਰਕਾਰ ਸਾਨੂੰ ਐਮ ਐਸ ਪੀ ਦੇਵੇ, ਜਾਣੀ ਕਿ ਜਿਹੜੀਆਂ ਫਸਲਾਂ ਅਸੀਂ ਬੀਜਦੇ ਹਾਂ ਉਹਨਾਂ ਫਸਲਾਂ ਦਾ ਜਿਹੜਾ ਵਾਜਬ ਰੇਟ ਹੈ ਉਹ ਤੈਅ ਕਰੇ ਕਿ ਉਦੋਂ ਘੱਟ ਕੋਈ ਖਰੀਦ ਨਾ ਸਕੇ, ਇਹ ਕਹਿ ਰਹੇ ਨੇ। ਤੇ ਦੂਜੇ ਪਾਸੇ ਕਹਿੰਦੇ ਸਾਨੂੰ ਸਰਕਾਰ ਭਾਵੇਂ ਸਾਡੇ ਕੋਲ ਫਸਲਾਂ ਨਾ ਖਰੀਦੇ, ਅਸੀਂ ਪ੍ਰਾਈਵੇਟ ਕੰਪਨੀਆਂ ਨੂੰ ਵੇਚਾਂਗੇ, ਪਰ ਤੁਸੀਂ ਰੈ ਰੇਟ ਜਿਹੜਾ ਉਹ ਤੈਅ ਕਰ ਦਿਓ ਕਿ ਐਮ ਐਸ ਪੀ ਦਾ ਇੱਥੋਂ ਤੱਕ ਵਾਜਬ ਰੇਟ ਹੈ, ਇਹ ਕਹਿ ਰਹੇ ਆ। ਮੈਂ ਇੱਥੇ ਗੱਲ ਕਰਨੀ ਹੈ, ਜੇ ਕੋਈ ਮੇਰਾ ਵੀਰ ਧਿਆਨ ਦੇ ਨਾਲ ਸੁਣ ਲਊਗਾ, ਜਿਹੜਾ ਕੋਈ ਵਾਕਈ ਪੰਜਾਬ ਨੂੰ ਬਚਾਉਣਾ ਚਾਹੁੰਦਾ ਉਹ ਜ਼ਰੂਰ ਸੁਣੂਗਾ। ਮੰਨ ਲਓ ਗੱਲ, ਜੇ ਸੈਂਟਰ ਗਵਰਨਮੈਂਟ ਗਰੰਟੀ ਤੌਰ ਤੇ ਐਮ ਐਸ ਪੀ ਫਸਲਾਂ ਤੇ ਦੇ ਦਿੰਦੀ ਹੈ, ਜਿਨ੍ਹਾਂ ਨੂੰ ਐਮਐਸਪੀ ਮਿਲੂ ਫਸਲਾਂ ਤੇ, ਉਹ ਕੋਈ ਆਮ ਲੋਕ ਨਹੀਂ ਹੈਗੇ, ਕਰੋੜਾਂਪਤੀ ਨੇ। ਤੇ ਇਹਨਾਂ ਲੋਕਾਂ ਨੂੰ ਗਵਰਨਮੈਂਟ ਵੱਲੋਂ ਸਬਸਿਡੀ ਮਿਲਦੀ ਹੈ। ਬਹੁਤ ਵੱਡੇ ਵੱਡੇ ਲੋਨ, ਲਿਫਟਾਂ ਇਹਨਾਂ ਨੇ ਜ਼ਮੀਨ ਤੇ ਚੱਕੀਆਂ ਹੋਈਆਂ ਨੇ, ਜਿਹੜੇ ਬਾਅਦ ਵਿੱਚ ਕਹਿੰਦੇ ਕਰਜ਼ਾ ਮਾਫ ਕਰ ਦਿਓ। ਕੀ ਇਹ ਦਲਾਲ ਜਿਹੜੇ ਅੱਜ ਕਿਸਾਨਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ, ਕਦੇ ਸੋਚਣਗੇ ਕਿ ਜਿਹੜਾ ਮਜ਼ਦੂਰ ਹੈ, ਜਿਹੜਾ ਦਿਹਾੜੀ ਕਰਕੇ ਖਾਂਦਾ ਹੈ, ਉਹਦੇ ਲਈ ਕੋਈ ਡਿਸਕਾਊਂਟ ਹੋਊਗਾ ਇਹਨਾਂ ਕੋਲੇ? ਮੰਨ ਲਓ ਕਣਕ ਪੱਚੀ ਸੌ ਰੁਪਈਏ ਨੂੰ ਕੁਇੰਟਲ ਹੈ, ਕੀ ਮਜ਼ਦੂਰ ਨੂੰ ਪੰਜ ਸੌ ਰੁਪਈਆ ਡਿਸਕਾਊਂਟ ਦੇਣਗੇ? ਬਿਲਕੁਲ ਨਹੀਂ ਦੇਣਗੇ। ਦੂਜੇ ਪਾਸੇ ਜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੁਸੀਂ ਕਹਿੰਦੇ ਹੋ, ਤੁਸੀਂ ਫਸਲਾਂ ਤੇ ਐਮਐਸਪੀ ਮੰਗ ਰਹੇ ਹੋ, ਕੀ ਗਰੀਬ ਦੀ ਦਿਹਾੜੀ ਵਾਸਤੇ ਐਮਐਸਪੀ ਲਾਗੂ ਹੁੰਦੀ ਹੈ? ਤੁਸੀਂ ਤੈਅ ਕਰੋਗੇ ਵੀ ਐਦੋਂ ਘੱਟ ਮਜ਼ਦੂਰ ਦੀ ਦਿਹਾੜੀ ਹੋ ਨਹੀਂ ਸਕਦੀ? ਮੰਨ ਲਓ ਹੁਣ ਚਾਰ ਸੌ ਰੁਪਈਆ ਚੱਲਦੀ ਹੈ, ਤੁਸੀਂ ਸੱਤ ਸੌ ਰੁਪਈਆ ਦਿਹਾੜੀ ਮਜ਼ਦੂਰ ਦੀ ਕਰੋਗੇ? ਜੇ ਛੇ ਸੌ ਰੁਪਈਆ ਚੱਲਦੀ ਹੈ, ਤੁਸੀਂ ਹਜ਼ਾਰ ਰੁਪਈਆ ਮਜ਼ਦੂਰ ਦੀ ਦਿਹਾੜੀ ਕਰੋਗੇ? ਜੇ ਹਜ਼ਾਰ ਰੁਪਈਆ ਦਿਹਾੜੀ ਹੈ ਮਜ਼ਦੂਰ ਦੀ, ਤੀਹ ਹਜ਼ਾਰ ਹੀ ਬਣਿਆ ਮਹੀਨੇ ਵਿੱਚ। ਤੀਹ ਹਜ਼ਾਰ ਦੇ ਨਾਲ ਕੇਵਲ ਚੁੱਲ੍ਹਾ ਹੀ ਬਲਦਾ ਹੈ। ਜੇ ਤੁਹਾਨੂੰ ਅੱਗ ਲੱਗੀ ਹੋਈ ਹੈ ਕਿ ਸਾਡੀ ਫਸਲ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਹੋਵੇ, ਤਾਂ ਫਿਰ ਮਜ਼ਦੂਰ ਨੂੰ ਮਾਰਨ ਲੱਗੇ ਹੋ ਤੁਸੀਂ। ਆ ਜਿਹੜਾ ਤੁਸੀਂ ਪੰਜਾਬ ਬੰਦ ਕੀਤਾ ਹੈ, ਉਹਦੇ ਵਿੱਚ ਜੇ ਸਭ ਤੋਂ ਵੱਧ ਨੁਕਸਾਨ ਹੋਇਆ ਤਾਂ ਉਹ ਮਜ਼ਦੂਰ ਦਾ ਹੋਇਆ। ਤੁਸੀਂ ਤਾਂ ਕਣਕਾਂ ਬੀਜ ਦਿੱਤੀਆਂ, ਜਿਨ੍ਹਾਂ ਨੇ ਠੇਕੇ ਤੇ ਲਈ ਹੈ ਉਹਨਾਂ ਨੂੰ ਪੁੱਛ ਕੇ ਦੇਖੋ। ਇਹ ਬਹੁਤ ਵੱਡਾ ਸੱਚ ਹੈ ਔਰ ਕੌੜਾ ਹੈ, ਇਹਨੂੰ ਹਾਜ਼ਮ ਕੀਤਾ ਨਹੀਂ ਜਾਣਾ। ਹੁਣ ਮੈਂ ਤੁਹਾਨੂੰ ਡੱਲੇਵਾਲ ਦੀ ਕਰਤੂਤ ਦੱਸਣ ਲੱਗਾ। ਬੜੀਆਂ ਪੋਸਟਾਂ ਪਾਈਆਂ ਲੋਕਾਂ ਨੇ। ਡੱਲੇਵਾਲ ਕਹਿੰਦਾ ਜੇ ਸੈਂਟਰ ਸਰਕਾਰ ਮੈਨੂੰ ਬਚਾਉਣਾ ਚਾਹੁੰਦੀ ਹੈ, ਕਹਿੰਦਾ ਸਾਡੀਆਂ ਮੰਗਾਂ ਮੰਗ ਮੰਨ ਲਓ, ਐਮਐਸਪੀ ਦੇ ਦਿਓ, ਮੇਰੀ ਜਾਨ ਬਚ ਰਹੂ। ਦੂਜੇ ਪਾਸੇ ਨਾਲ ਹੀ ਨੌਜਵਾਨਾਂ ਨੂੰ ਕਹਿ ਰਿਹਾ, ਕਹਿੰਦਾ ਕਿਸੇ ਕਿਸਾਨ ਆਗੂ ਨੇ ਨਹੀਂ ਮਰਨਾ, ਜੇ ਮੈਨੂੰ ਬਚਾਉਣਾ ਹੈ ਨੌਜਵਾਨੋ ਤੁਹਾਨੂੰ ਮਰਨਾ ਪੈਣਾ ਹੈ। ਆ ਗਈ ਨਾ ਬਿੱਲੀ ਥੈਲਿਓਂ ਬਾਹਰ। ਇਹ ਕਰਤੂਤ ਹੈ ਇਹਨਾਂ ਦਲਾਲਾਂ ਦੀ। ਇਹਨਾਂ ਨੇ ਆਪ ਨਹੀਂ ਮਰਨਾ, ਇਹਨਾਂ ਨੇ ਪੰਜਾਬ ਦੇ ਕਿਸਾਨ ਨੂੰ ਗੁੰਮਰਾਹ ਕਰਕੇ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਮਰਵਾਉਣਾ ਹੈ। ਮੈਂ ਬਹੁਤ ਵਾਰੀ ਇਹ ਗੱਲ ਠਿੱਕ ਠੋਕ ਕੇ ਕਹੀ ਹੈ, ਅੱਜ ਤੱਕ ਕੋਈ ਕਿਸਾਨ ਆਗੂ ਮਰਿਆ ਨਹੀਂ ਤੇ ਨਾ ਮਰਨਾ। ਤੇ ਅੱਜ ਜਿਹੜਾ ਪੰਜਾਬ ਬੰਦ ਕੀਤਾ ਇਹਨਾਂ ਨੇ, ਤੁਸੀਂ ਮੈਨੂੰ ਦੱਸਿਓ ਕਿ ਇਹ ਇਹ ਬੋਝ ਕਿਹਤੇ ਪੈਣਾ? ਇਹ ਲਾਸ ਸੈਂਟਰ ਗਵਰਨਮੈਂਟ ਦਾ ਹੋਣਾ ਜਾਂ ਪੰਜਾਬ ਦਾ ਹੋਣਾ? ਤੁਸੀਂ ਐਮਐਸਪੀ ਮੰਗਦੇ ਹੋ ਸੈਂਟਰ ਸਰਕਾਰ ਤੋਂ, ਤੇ ਸੈਂਟਰ ਸਰਕਾਰ ਦੇ ਵਿੱਚ ਪੰਜਾਬ ਦਾ ਕਿਹੜਾ ਐਮਪੀ ਦੱਸਿਓ ਮੈਨੂੰ? ਸੈਂਟਰ ਸਰਕਾਰ ਦੇ ਵਿੱਚ ਪੰਜਾਬ ਦਾ ਐਮਪੀ ਕਿਹੜਾ ਹੈ? ਤੁਸੀਂ ਸੈਂਟਰ ਸਰਕਾਰ ਦਾ, ਬੀਜੇਪੀ ਸਰਕਾਰ ਦਾ ਇੱਕ ਐਮਪੀ ਜਿਤਾਇਆ, ਤੁਸੀਂ ਵਿਰੋਧ ਕਰਦੇ ਰਹੇ ਹੋ, ਤੁਹਾਨੂੰ ਐਮਐਸਪੀ ਕਿਉਂ ਦੇਣਗੇ? ਦੂਜੇ ਪਾਸੇ ਕਹਿਣਗੇ ਜੀ ਪੰਜਾਬ ਭਾਰਤ ਦਾ ਹਿੱਸਾ ਹੈ। ਤੁਸੀਂ ਹਿੱਸਾ ਮੰਨਦੇ ਕਦੋਂ? ਤੁਸੀਂ ਤਾਂ ਕਹਿੰਦੇ ਹੋ ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਤਾਂ ਪੰਜਾਬ ਨੂੰ ਵੱਖਰਾ ਕਰਨਾ। ਜੇ ਪੰਜਾਬ ਨੂੰ ਵੱਖਰਾ ਕਰਨਾ ਹੈ ਫਿਰ ਤੁਸੀਂ ਲੱਗਦੇ ਕਿਉਂ ਸੈਂਟਰ ਦੇ ਬਈ? ਇਹ ਗੱਲਾਂ ਬੜੀਆਂ ਕੌੜੀਆਂ ਨੇ। ਮੈਂ ਗੱਲ ਜਿਹੜੀ ਕਰ ਰਿਹਾ, ਇਹਨਾਂ ਦਲਾਲਾਂ ਨੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਬੁਲੰਦ ਕੀਤਾ। ਜਿਹੜਾ ਵੀਹ ਦੇ ਵਿੱਚ ਅੰਦੋਲਨ ਲੱਗਾ, ਸਾਡਾ ਮਜ਼ਦੂਰ ਭਾਈਚਾਰਾ ਬਹੁਤਾਤ ਵਿੱਚ ਗਿਆ ਉੱਥੇ, ਬੜੇ ਮਜ਼ਦੂਰ ਜਿਹੜੇ ਮੌਤ ਦੇ ਮੂੰਹ ਵਿੱਚ ਚਲੇ ਗਏ, ਕੋਈ ਸ਼ੱਕ ਨਹੀਂ। ਪਰ ਕੀ ਉਹ ਨਾਅਰਾ ਅੱਜ ਜਿੰਦਾ? ਤੁਸੀਂ ਉਹ ਨਾਅਰਾ ਵੀ ਖਤਮ ਕਰਤਾ। ਜਿੰਨਾ ਪਰੇਸ਼ਾਨ ਅੱਜ ਮਜ਼ਦੂਰ ਨੂੰ ਕੀਤਾ ਤੁਸੀਂ ਅੱਜ ਪੰਜਾਬ ਬੰਦ ਕਰਕੇ, ਮਜ਼ਦੂਰ ਵਰਗ ਤੁਹਾਡੇ ਤੋਂ ਇੰਨਾ ਦੁਖੀ ਹੈ। ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ, ਬਹੁਤ ਵਾਰ ਮੈਂ ਪਹਿਲਾਂ ਬੇਨਤੀ ਕੀਤੀ ਹੈ, ਇਹਨਾਂ ਕਿਸਾਨ ਆਗੂਆਂ ਨੇ, ਦਲਾਲਾਂ ਨੇ ਜਿਹੜੇ ਆਮ ਕਿਸਾਨ ਸੀ ਨਾ, ਮਿੱਟੀ ਨਾਲ ਮਿੱਟੀ ਹੋਣ ਵਾਲੇ, ਉਹਨਾਂ ਨੂੰ ਗੁੰਮਰਾਹ ਕੀਤਾ ਗਿਆ, ਡਰਾਵੇ ਦਿੱਤੇ ਗਏ, ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲੋਂ ਚਲੀਆਂ ਜਾਣਗੀਆਂ, ਆੜ੍ਹਤੀਏ ਤੁਹਾਨੂੰ ਖਤਮ ਕਰ ਦੇਣਗੇ, ਕਾਰਪੋਰੇਟ ਘਰਾਣੇ ਤੁਹਾਨੂੰ ਖਤਮ ਕਰ ਦੇਣਗੇ, ਤੁਹਾਡੀਆਂ ਜ਼ਮੀਨਾਂ ਰਿਕੁਆਇਰ ਹੋ ਜਾਣਗੀਆਂ, ਤੁਹਾਡੀਆਂ ਜ਼ਮੀਨਾਂ ਕੌਡੀ ਦੇ ਭਾਅ ਖਰੀਦੀਆਂ ਜਾਣਗੀਆਂ। ਇਹ ਇਹ ਗੁੰਮਰਾਹ ਕਰਕੇ ਬੇਵਕੂਫ ਬਣਾਇਆ ਪੰਜਾਬ ਦੇ ਕਿਸਾਨਾਂ ਨੂੰ, ਹਾਲਾਂਕਿ ਐਸੀ ਕੋਈ ਗੱਲ ਹੀ ਨਹੀਂ ਸੀ। ਤੇ ਮੈਂ ਅੱਜ ਦੇ ਵਿਸ਼ੇ ਤੇ ਤਾਂ ਇਹ ਗੱਲ ਕੀਤੀ ਹੈ, ਤੁਸੀਂ ਜਿੰਨਾ ਮਰਜ਼ੀ ਰੌਲਾ ਪਾਓ, ਇੱਕ ਬੇਨਤੀ ਮੈਂ ਸਰਕਾਰ ਲਈ ਵੀ ਕਰਨੀ ਹੈ, ਜਿਹੜੀ ਮਰਜ਼ੀ ਸਰਕਾਰ ਆਵੇ ਜਾਂ ਮੌਜੂਦਾ ਸਰਕਾਰ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਪਹਿਲਾਂ ਤਾਂ ਪੰਜਾਬ ਦੀ ਸਰਕਾਰ ਨੂੰ ਲੋੜ ਹੈ ਕਿ ਝੋਨਾ ਬੈਨ ਹੋਣਾ ਚਾਹੀਦਾ, ਝੋਨਾ ਲੱਗਣਾ ਨਹੀਂ ਚਾਹੀਦਾ। ਝੋਨਾ ਲਾ ਲਾ ਕੇ, ਚੌਲ ਲਾ ਲਾ ਕੇ ਪਾਣੀ ਮੁੱਕਣ ਦੀ ਕਗਾਰ ਤੇ ਹੈ, ਖਤਮ ਹੋਣ ਦੀ ਕਗਾਰ ਤੇ ਹੈ ਪਾਣੀ। ਅਸੀਂ ਪੰਜਾਬ ਨੂੰ ਬਰਬਾਦ ਕਰਤਾ। ਧਰਤੀ ਰਾਜਸਥਾਨ ਵਾਲਾ ਰੁੱਖ ਸਾਡੇ ਪੰਜਾਬ ਵਿੱਚ ਹੀ ਪੈਦਾ ਹੋ ਜਾਣਾ ਹੈ। ਜਿਹੜੇ ਹਾਲਾਤ ਰਾਜਸਥਾਨ ਦੇ ਨੇ ਨਾ, ਉਹ ਹਾਲਾਤ ਪੰਜਾਬ ਦੇ ਵਿੱਚ ਵੀ ਪੈਦਾ ਹੋ ਜਾਣੇ, ਕਿਉਂਕਿ ਪਾਣੀ ਤੋਂ ਬਿਨਾਂ ਝੋਨਾ ਤਾਂ ਕੀ, ਦੂਜੀਆਂ ਫਸਲਾਂ ਵੀ ਨਹੀਂ ਹੋਣੀਆਂ। ਇਹ ਬੇਨਤੀ ਪ੍ਰਵਾਨ ਕਰਿਓ, ਜਿੰਨਾ ਵੀ ਬਰਬਾਦ ਕਿਸਾਨ ਜਥੇਬੰਦੀਆਂ ਪੰਜਾਬ ਨੂੰ ਕਰ ਰਹੀਆਂ ਨੇ, ਖਾਸ ਕਰਕੇ ਮਜ਼ਦੂਰ ਨੂੰ ਕਰ ਰਹੀਆਂ ਨੇ, ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ ਕਰ ਰਹੀਆਂ ਨੇ, ਇੰਨਾ ਬਰਬਾਦ ਤਾਂ ਕੋਈ ਸਰਕਾਰ ਵੀ ਨਹੀਂ ਕਰ ਸਕਦੀ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹਨਾਂ ਕਿਸਾਨ ਜਥੇਬੰਦੀਆਂ ਵਾਲੇ ਦਲਾਲਾਂ ਤੋਂ ਬਚ ਜਾਓ ਜੇ ਪੰਜਾਬ ਨੂੰ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।